ਬਠਿੰਡਾ ਦੇ ਅੰਦਰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਵੱਖ-ਵੱਖ ਮੰਦਰਾਂ ਦੀ ਕੀਤੀ ਗਈ ਸਜਾਵਟ ਅਤੇ ਵੱਡੀ ਗਿਣਤੀ ਵਿੱਚ ਲੋਕ ਹੋਏ ਨਤਮਸਤਕ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਵੀ ਇਹਨਾਂ ਮੰਦਰਾਂ ਦੇ ਵਿੱਚ ਕੀਤੀ ਸ਼ਿਰਕਤ। ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਸੋਹਣੀ ਲਾਈਟਿੰਗ ਕਰਕੇ ਸਜਾਵਟ ਕੀਤੀ ਗਈ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਸੰਗਤਾਂ ਹਾਜ਼ਰ ਹੋਈਆਂ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਵੀ ਇਹਦੇ ਵਿੱਚ ਸ਼ਾਮਲ ਹੋਏ। ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਇਕਬਾਲ ਸਿੰਘ ਬਬਲੀ ਢਿੱਲੋਂ ਅਤੇ ਜਨਰਲ ਸਕੱਤਰ ਮੋਹਿਤ ਗੁਪਤਾ ਨੇ ਵੱਖ-ਵੱਖ ਮੰਦਰਾਂ ਦੇ ਵਿੱਚ ਹਾਜ਼ਰੀ ਲਵਾਈ ਅਤੇ ਉਸ ਦੇ ਨਾਲ ਹੀ ਕਾਂਗਰਸ ਪਾਰਟੀ ਵੱਲੋਂ ਕੇਵਲ ਕ੍ਰਿਸ਼ਨ ਅਗਰਵਾਲ ਵੱਲੋਂ ਵੀ ਹਾਥੀ ਵਾਲਾ ਮੰਦਰ ਵਿਖੇ ਆਪਣੀ ਹਾਜ਼ਰੀ ਲਵਾਈ ਤੇ ਉਸ ਦੇ ਨਾਲ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੀ ਵੱਖ-ਵੱਖ ਮੰਦਰਾਂ ਦੇ ਵਿੱਚ ਉਹਨਾਂ ਵੱਲੋਂ ਆਪਣੀ ਹਾਜ਼ਰੀ ਜਿਹੜੀ ਹੈ ਉਹ ਲਵਾਈ ਗਈ। ਬਠਿੰਡਾ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਜਿਹੜੇ ਨੇ ਮੰਦਰਾਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਸਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਵੱਖਰੇ ਵੱਖਰੇ ਮੰਦਰਾਂ ਦੇ ਵਿੱਚ ਜਾ ਕੇ ਜਿੱਥੇ ਹਾਜ਼ਰੀ ਲਵਾਈ ਗਈ ਹੈ, ਉੱਥੇ ਬਠਿੰਡਾ ਪੁਲਿਸ ਵੱਲੋਂ ਵੀ ਜਿਹੜੇ ਨੇ ਮੰਦਰਾਂ ਵਿੱਚ ਪੂਰੇ ਪੁਖਤਾ ਜਿਹੜੇ ਨੇ ਪ੍ਰਬੰਧ ਕੀਤੇ ਗਏ ਸਨ ਅਤੇ ਮੰਦਰਾਂ ਦੀ ਸਜਾਵਟ ਸੋਹਣੀ ਲਾਈਟਿੰਗ ਕਰਕੇ ਕੀਤੀ ਗਈ ਸੀ।
ਅੱਛਾ, ਉਹ ਜਿੱਥੇ ਉਹ ਕਟੋਰਾ ਜਿਹਾ ਬਣਿਆ ਹੋਇਆ।
गगनदीप।
क्या कहना चाहते हो? आज जन्माष्टमी है, पहले तो क्या कहना?
सर, यही कहना चाहेंगे कि जन्माष्टमी यहाँ पे बहुत अच्छा लग रहा है। राधे राधे। यहाँ पे हम फर्स्ट टाइम आए हैं, मेरे को बहुत अच्छा लग रहा है। ऐसे लग रहा है जैसे वृंदावन में फिर रहे हैं, हम घूम रहे हैं वहाँ पे। तो मेरी बच्ची भी उसलिए तैयार होके आई है, ये राधा रानी बन के आई है।
अच्छा, पहली बार आए हो?
हाँ जी, फर्स्ट टाइम आए हैं हम लोग।
कितनी की भीड़ है?
भीड़ तो पूछो मत, टू मच है।
कितना टाइम लग चुका है आपको इस
घंटा तो आते आते लग गया लाइन में भी, मंदिर तक पहुंचे नहीं हम लोग जी।
क्या खासियत क्या देखी इस मंदिर में?
खासियत ये है कि सर, सब जैसे मार्केट में मंदिर नॉर्मल, यहाँ पे अलग से ही मंदिर सजाया हुआ और कॉलोनी को अच्छा से डेकोरेट किया हुआ है।
ਬਹੁਤ ਦੂਰੋਂ ਦੂਰੋਂ?
हाँ जी, हाँ जी, बहुत दूर दूर से काफी लोग आए हुए हैं।
ਰਾਧੇ।
ਕੀ ਕਹਿਣਾ ਚਾਹੁੰਦੇ ਹੋ? ਅੱਜ ਜਨਮ ਅਸ਼ਟਮੀ ਹੈ, ਕਿਹੜੀ ਥਾਂ ਤੇ ਆਏ ਹੋ ਤੁਸੀਂ ਦੇਖਣ ਲਈ?
ਅਸੀਂ ਅੱਜ ਜਨਮਾਸ਼ਟਮੀ ਦੇ ਗ੍ਰੀਨ ਸਿਟੀ ਚ ਆਏ ਹੈਗੇ ਆ। ਬੜਾ ਅੱਛਾ ਸੁਣਿਆ ਵੀ ਇੱਥੇ ਬਹੁਤ ਅੱਛਾ ਸਜਾਇਆ ਜਾਂਦਾ ਹੈ, ਸੋ ਉਹੀ ਮੈਂ ਦੇਖਣ ਆਈ ਹਾਂ। ਮੈਂ ਪਹਿਲੀ ਵਾਰ ਆਈ ਹਾਂ।
ਪਹਿਲੀ ਵਾਰ ਆਏ?
ਹਾਂਜੀ, ਹਾਂਜੀ।
ਕੀ ਹੈ ਇਸ ਗ੍ਰੀਨ ਸਿਟੀ ਦੇ ਮੰਦਿਰ ਦੇ ਵਿੱਚ ਰਾਧਾ
ਇਹਦੀ ਖਾਸੀਅਤ
ਲਾਈਟਿੰਗ।
ਲਾਈਟਨਿੰਗ ਹੈ, ਬਹੁਤ ਸੋਹਣਾ ਸਜਾਇਆ ਹੋਇਆ ਹੈ, ਬਹੁਤ ਅੱਛਾ। ਮ- ਮਤਲਬ ਦੂਰੋਂ ਆਏ ਆ ਤਾਂ ਬ੍ਰਿਕਸ਼ ਵੀ ਆਏ ਪੂਰੇ ਰਾਧਾ ਰਾਧਾ ਹੀ ਬੋਲ ਰਿਹਾ ਹੈ, ਲੱਗਦਾ ਜਿਵੇਂ ਵੀ ਸਾਰਾ ਕੁਝ ਜਗਮਗਾ ਰਿਹਾ, ਸਾਰੇ ਲਾਈਟ। ਬਹੁਤ ਅੱਛਾ ਲੱਗਿਆ ਸਾਨੂੰ, ਜਿਵੇਂ ਵਰਿੰਦਾਵਨ ਦੀ ਫੀਲਿੰਗ ਆਉਂਦੀ ਹੈ, ਉਸ ਤਰ੍ਹਾਂ ਹੋ ਰਿਹਾ। ਹਾਂਜੀ।
ਕਿ ਪਰਿਵਾਰ ਨਾਲ ਆਏ ਹੋ?
ਹਾਂਜੀ, ਫਰੈਂਡ ਸਰਕਲ ਨਾਲ, ਬੇਟੀ ਆਈ ਹੈ ਮੇਰੇ ਨਾਲ, ਹਾਂਜੀ।
ਅੱਛਾ, ਦੱਸਿਆ ਜਾ ਰਿਹਾ ਬਹੁਤ ਦੂਰੋਂ ਦੂਰੋਂ, ਅਹ, ਕਾਫੀ ਬਾਹਰੋਂ ਆਉਂਦੇ ਨੇ ਇੱਥੇ ਲੋਕ ਦੇਖਣ ਲਈ।
ਹਾਂਜੀ, ਕਾਫੀ ਲੋਕ, ਤੁਸੀਂ ਦੇਖ ਸਕਦੇ ਹੋ ਦੂਰ ਤੱਕ ਬਹੁਤ ਲੰਬੀ ਲੰਬੀ ਲਾਈਨਾਂ ਲੱਗੀਆਂ। ਸਾਨੂੰ ਵੀ ਇੱਥੇ ਤੱਕ ਪਹੁੰਚਣ 'ਚ ਵੀ ਘੰਟਾ ਲੱਗ ਗਿਆ ਹੈਗਾ ਜੀ ਬਹੁਤ, ਹਾਂਜੀ।
ਹਾਂਜੀ ਬਾਈ ਜੀ, ਅੱਜ ਸ੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਹਾੜਾ ਹੈ। ਬਠਿੰਡਾ ਸ਼ਹਿਰ ਦੇ ਵਿੱਚ ਸਾਰੇ ਹੀ ਮੰਦਰਾਂ ਦੇ ਵਿੱਚ ਅਹ, ਪੂਰੇ ਬਠਿੰਡੇ ਸ਼ਹਿਰ ਦੇ ਲੋਕ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਹੈ। ਅੱਜ ਦੇ ਦਿਨ ਕ੍ਰਿਸ਼ਨ ਭਗਵਾਨ ਜੀ ਨੇ ਜਨਮ ਲਿਆ ਸੀ ਔਰ ਦੁਨੀਆ ਨੂੰ ਚੰਗੇ ਪਾਸੇ, ਚੰਗੇ ਰਸਤੇ ਪਾ ਕੇ ਜੋ ਨਵੀਂ ਸੇਧ ਦਿੱਤੀ ਸੀ। ਅੱਜ ਸਾਡੇ ਬਠਿੰਡਾ ਸ਼ਹਿਰ ਦੇ ਵਾਸੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹੈ।
ਖਾਸੀਅਤ ਕੀ ਹੈ, ਤੁਸੀਂ ਇੰਨੀ ਦੂਰੋਂ ਇੱਥੇ ਆਏ ਹੋ?
ਦੇਖੋ, ਇਹ ਮੰਦਿਰ ਜਿਹੜਾ ਹੈਗਾ ਗਾ ਬਹੁਤ ਸਾਲ ਪੁਰਾਣਾ ਹੈਗਾ ਗਾ। ਇੱਥੇ ਦੋ ਤਿੰਨ ਕਲੋਨੀਆਂ ਹੈਗੀਆਂ, ਲੋਕਾਂ ਦੀ ਬੜੀ ਸ਼ਰਧਾ ਹੈ ਔਰ ਸਾਡੇ ਮੇਰੇ ਵੀ ਮਨ ਦੇ ਵਿੱਚ ਸ਼ਰਧਾ ਸੀ ਵੀ ਮੈਂ ਇੱਥੇ ਆ ਕੇ ਆਪਦਾ ਸ਼ੀਸ਼ ਚੜ੍ਹਾ ਕੇ ਆਵਾਂ ਔਰ ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਝਾਕੀਆਂ ਨੇ ਇੱਥੇ ਕ੍ਰਿਸ਼ਨ ਭਗਵਾਨ ਜੀ ਦੀਆਂ, ਬਹੁਤ ਲੋਕ ਅਹ, ਮੱਥਾ ਟੇਕ ਰਹੇ ਆ।
ਮੁਖੀ ਜੀ, ਦੱਸਿਆ ਜਾ ਰਿਹਾ ਕਿ ਬਹੁਤ ਫੋਰਨ ਤੋਂ ਵੀ ਆਉਂਦੇ ਨੇ ਇਸ ਕਲੋਨੀ ਵਿੱਚ, ਬਾਹਰੋਂ ਵੀ ਆਉਂਦੇ ਨੇ।
ਹਾਂਜੀ, ਵੱਖ ਕੱਲੇ ਬਠਿੰਡਾ ਸ਼ਹਿਰ ਤੋਂ ਨਹੀਂ, ਵੱਖ ਵੱਖ ਮੰਡੀ ਨੇੜੇ ਨੇੜੇ ਜਿਹੜੀਆਂ ਮੰਡੀਆਂ ਹੈ, ਲੋਕ ਉੱਥੋਂ ਵੀ ਆਉਂਦੇ ਨੇਗੇ, ਕਿਉਂਕਿ ਬੜੀ ਅਹ, ਜਿਹੜੀ ਧਾਰਮਿਕ ਜਗ੍ਹਾ ਹੈਗੀ ਹੈਗੀ ਬਹੁਤ ਪੂਜਨੀਕ ਜਗ੍ਹਾ ਹੈਗੀ ਹੈਗੀ। ਇਹ ਬਹੁਤ ਪੁਰਾਣਾ ਮੰਦਿਰ ਬਣਿਆ ਹੋਇਆ ਇੱਥੇ ਰਾ- ਕਿਰਪਾਲੂ ਜੀ ਮਹਾਰਾਜ ਜੀ, ਉਹਨਾਂ ਦੇ ਵੀ ਇੱਥੇ ਜਿਹੜੇ ਹੈਗੀ ਹੈਗੀ ਅਹ, ਜਗ੍ਹਾ ਹੈਗੀ ਹੈਗੀ ਔਰ ਉਹ ਲੋਕ ਬੜੇ ਸ਼ਰਧਾ ਨਾਲ ਮਨਾ ਰਹੇ ਕਿ ਭਗਵਾਨ ਜੀ ਦਾ ਜਨਮ ਦਿਹਾੜਾ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਮੂਹ ਦੇਸ਼ ਵਾਸੀਆਂ ਨੂੰ, ਵਿਸ਼ਵ 'ਚ ਰਹਿੰਦੇ ਸਮੂਹ ਸਮੂਹ ਸਨਾਤਨ ਪ੍ਰੇਮੀਆਂ ਨੂੰ ਜਨਮਾਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਦੇ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਵਤਾਰ ਲਿਆ ਔਰ ਇਹ ਗੱਲ ਦਾ ਜਿਹੜਾ ਆਪਣਾ ਅ, ਪਾਪੀਆਂ ਨੂੰ, ਦੋਸ਼ੀਆਂ ਨੂੰ ਸਜ਼ਾ ਦਿੱਤੀ, ਜਿਹਦੇ ਨਾਲ ਇੱਕ ਨਵੀਂ ਪ੍ਰਥਾ ਸ਼ੁਰੂ ਹੋਈ। ਭਗਵਾਨ ਨੇ ਉਹਨਾਂ ਦਾ ਖਾਤਮਾ ਕਰਕੇ ਸੰਸਾਰ 'ਚ ਸ਼ਾਂਤੀ ਲਿਆਂਦੀ।
ਕਿ ਇਸ ਮੰਦਿਰ ਦੀ ਬਹੁਤ ਦੂਰੋਂ ਦੂਰੋਂ ਆ ਰਹੇ ਨੇ।
ਕਿਰਪਾਲੂ ਕੁੰਜ ਜਿਹੜਾ ਆਸ਼ਰਮ ਹੈ, ਜਗਤ ਗੁਰੂ ਉੱਤਮ ਸ਼੍ਰੀ ਕਿਰਪਾਲੂ ਜੀ ਮਹਾਰਾਜ ਦੁਆਰਾ ਸਥਾਪਿਤ ਕੀਤਾ ਗਿਆ ਹੈ, ਜਿਨ੍ਹਾਂ ਨੇ ਵਿਸ਼ਵ ਨੂੰ ਸ਼ਾਂਤੀ ਦਾ ਅਤੇ ਅ, ਧਰਮ ਦਾ ਸੰਦੇਸ਼ ਦਿੱਤਾ ਹੈ। ਔਰ ਇੱਥੇ ਉਹਨਾਂ ਦੀ ਜਿਹੜੇ ਪ੍ਰਚਾਰਕਾਂ ਨੇ, ਸਾਡੇ ਦੀਦੀ ਬ੍ਰਿਜ ਭੁਵਨੇਸ਼ਵਰੀ ਦੇਵੀ ਜੀ, ਉਹ ਇੱਥੇ ਪ੍ਰਚਾਰ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਇੱਥੇ ਬਹੁਤ ਵੱਡਾ ਜਨਮਾਸ਼ਟਮੀ ਦਾ ਤਿਉਹਾਰ ਬਣਦਾ ਹੈ। ਬਾਹਰੋਂ ਝਾਕੀਆਂ ਜਿਹੜੀਆਂ ਵਰਿੰਦਾਵਨ ਤੋਂ ਆਉਂਦੀਆਂ ਨੇ, ਤੁਸੀਂ ਦੇਖਿਆ ਹੈ, ਲਗਭਗ ਇਸ ਸਾਲ ਤੀਹ ਹਜ਼ਾਰ ਲੋਕਾਂ ਦੇ ਦਰਸ਼ਨ ਕਰਨ ਦੀ ਉਮੀਦ।
ਸਰ, ਲੋਕ ਕਹਿ ਰਹੇ ਨੇ ਜਿਵੇਂ ਵਰਿੰਦਾਵਨ ਜਾਂਦੇ ਆ, ਉਸ ਤਰ੍ਹਾਂ ਦੀ ਫੀਲਿੰਗ ਇੱਥੇ ਆਉਂਦੀ ਹੈ।
ਬਿਲਕੁਲ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਨੂੰ ਵਰਿੰਦਾਵਨ ਦੇ, ਜਿਹੜੇ ਲੋਕ ਵਰਿੰਦਾਵਨ ਨਹੀਂ ਜਾਂਦੇ, ਪ੍ਰੇਮ ਮੰਦਰ ਦੀ ਤਰ੍ਹਾਂ ਇੱਥੇ ਨਜ਼ਾਰਾ ਦਿਖਾਇਆ ਜਾ ਸਕੇ। ਉਸੇ ਤਰੀਕੇ ਲੋਕ ਇਹਨਾਂ ਨੂੰ ਆਪਣਾ ਇੰਜੋਏ ਵੀ ਕਰਦੇ ਆ ਔਰ ਨਾਲ ਨਾਲ ਇੱਥੋਂ ਕੁਝ ਸਿੱਖ ਕੇ ਵੀ ਜਾਂਦੇ ਆ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਨਮ ਅਸ਼ਟਮੀ ਹੈਗੀ, ਕਿਸ ਤਰ੍ਹਾਂ ਦੀ ਜਿਹੜੀ ਕਿ?
ਸਭ ਤੋਂ ਪਹਿਲਾਂ ਤਾਂ ਅਸੀਂ ਇਸ ਮਹਾਨ ਉਤਸਵ ਦੀ, ਜਿਹੜੇ ਕ੍ਰਿਸ਼ਨ ਅਸ਼ਟਮੀ ਹੈ, ਇਹਦੀ ਸਾਰੇ ਅਸੀਂ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ। ਅਸੀਂ ਇੱਥੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਗ੍ਰੀਨ ਸਿਟੀ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੁੰਦਾ ਹੈ, ਜ਼ਿਆਦਾ ਰਸ਼ ਲੇਡੀਜ਼ ਤੇ ਬੱਚਿਆਂ ਦਾ ਹੈਗਾ। ਅਸੀਂ ਪੂਰੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਆ ਹਰ ਤਰ੍ਹਾਂ ਦੇ। ਹਰੇਕ ਗੇਟ ਤੇ ਫੋਰਸ ਲੱਗੀ ਹੋਈ ਹੈ, ਜਗ੍ਹਾ ਜਗ੍ਹਾ ਤੇ ਫੋਰਸ ਲਾਈ ਹੈ, ਵਿੱਚ ਗਸ਼ਤ ਵੀ ਲਾਈ ਹੈ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਸਟੈਂਪੇਡ ਨਾ ਹੋਵੇ, ਕੋਈ ਕਿਸੇ ਵੀ ਕਿਸਮ ਦਾ ਕੋਈ ਜੇਬ ਕਤਰਾ, ਕੋਈ ਜੇਬ ਤਰਾਸ਼, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਕਿਸੇ ਵੀ ਕਿਸਮ ਦਾ। ਅਸੀਂ ਉਹਦੇ ਪੂਰੀ ਤਰ੍ਹਾਂ ਜ਼ਿੰਮੇਵਾਰ ਹਾਂ। ਹਰ ਤਰ੍ਹਾਂ ਦਾ ਅਸੀਂ ਇੱਥੇ ਮਤਲਬ ਪੂਰੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਹੈ।
ਸਰ, ਕਾਫੀ ਸ਼ਰਧਾਲੂ ਬੜੀ ਦੂਰੋਂ ਦੂਰੋਂ ਆਉਂਦੇ ਨੇ, ਖਾਸ ਕਰ ਇਸ ਮੰਦਿਰ ਦੇ ਵਿੱਚ। ਪਾਰਕਿੰਗ ਨੂੰ ਲੈ ਕੇ, ਜਿਵੇਂ ਮੰਨ ਲਓ ਪਾਰਕਿੰਗ ਦੀ ਬਹੁਤ ਵਧੀਆ ਸੁਵਿਧਾ ਹੈਗੀ, ਪੁਲਿਸ ਵੀ ਹੈਗੀ, ਨਾਕਾਬੰਦੀ ਵੀ ਲੱਗੀ ਹੈਗੀ, ਸਿਕਿਉਰਿਟੀ ਵੀ ਸਪੈਸ਼ਲ ਲੱਗੀ ਹੈ, ਪਰ ਕਈ ਲੋਕ ਨਾ ਪਾਰਕਿੰਗ 'ਚ ਨਹੀਂ ਲਾਉਂਦੇ ਵਹੀਕਲ ਆਪਣੇ, ਉਹਨਾਂ ਨੂੰ ਕੀ?
ਅਸੀਂ ਨਾ ਬਿਲਕੁਲ ਅਪੀਲ ਕਰਦੇ ਹਾਂ ਵੀ ਦੇਖੋ, ਇੱਥੇ ਬੜੀ ਖੁੱਲੀ ਜਗ੍ਹਾ ਹੈ, ਪਾਰਕਿੰਗ ਦੀ ਕੋਈ ਪ੍ਰੋਬਲਮ ਵੀ ਨਹੀਂ ਆ ਰਹੀ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਕਈ ਵਾਰੀ ਕੋਈ ਬੰਦਾ ਗਲਤ ਪਾਰਕਿੰਗ ਕਰਕੇ ਸਾਰਾ ਟ੍ਰੈਫਿਕ ਜਾਮ ਕਰ ਦਿੰਦਾ ਹੈਗਾ। ਕੋਈ ਵੀ ਬੰਦਾ ਹੈਗਾ, ਜਿੱਥੇ ਪ੍ਰੋਪਰ ਜਗ੍ਹਾ ਬਣੀ ਹੋਈ ਹੈ, ਪ੍ਰੋਪਰ ਇੱਥੇ ਪਾਰਕਿੰਗ ਸਲਿੱਪ ਰੋਡਸ ਬਣੀਆਂ ਹੋਈਆਂ, ਅਸੀਂ ਪਾਰਕਿੰਗ ਵਾਸਤੇ ਯੂਜ਼ ਕਰ ਰਹੇ ਹਾਂ। ਪ੍ਰੋਪਰ ਜਗ੍ਹਾ ਤੇ ਪਾਰਕਿੰਗ ਕੀਤੀ ਜਾਵੇ ਤਾਂ ਕਿ ਕਿਸੇ ਨੂੰ ਕੋਈ ਸੁਵਿਧਾ ਨਾ ਹੋਵੇ।
ਕਈ ਜਿਹੜੇ ਆਪਣੇ ਨੌਜਵਾਨ ਨੇਗੇ, ਸ਼ੋਰ ਸ਼ਰਾਬਾ ਕਰਦੇ ਨੇਗੇ, ਉਹ ਬਾਜਾ ਲੈ ਕੇ ਵਜਾਉਣ ਲੱਗ ਜਾਂਦੇ, ਉਹਨਾਂ ਨੂੰ ਕੀ ਕਿਸ ਤਰ੍ਹਾਂ ਦਾ?
ਉਹਨਾਂ ਨੂੰ ਸਖਤ ਤਾੜਨਾ ਕਰਦੇ ਆ ਜੀ ਵੀ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੋਈ ਵੀ ਕਿਸੇ ਕਿਸਮ ਦੀ ਗੁੰਡਾਗਰਦੀ, ਕਿਸੇ ਵੀ ਕਿਸਮ ਦਾ ਡਿਸਪਲਿਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਬਠਿੰਡੇ ਦੇ ਹਰ ਮੰਦਿਰ ਵਿੱਚ
ਹਰ ਮੰਦਿਰ ਦੇ ਵਿੱਚ ਪ੍ਰੋਪਰ ਸਿਕਿਉਰਿਟੀ, ਐਸਐਚਓਜ਼ ਲੱਗੇ ਆ, ਈਵਨ ਸਾਰੇ ਜੀਓਸ, ਗਜ਼ਟਿਡ ਅਫਸਰਸ ਲੱਗੇ ਹੋਏ ਆ, ਐਸਐਸਪੀ ਸਾਹਿਬ ਸਾਡੇ ਆਪ ਵੀ ਹੁਣੇ ਗਏ ਆ ਗਰਾਊਂਡ ਤੋਂ। ਸਾਰਾ ਸਾਡੀ ਸਾਰੀ ਪੁਲਿਸ ਫੋਰਸ ਪੂਰੀ, ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਕੋਈ ਮੇਨ ਮੰਦਿਰ ਹੈਗੇ, ਵੱਡੇ ਮੰਦਿਰ ਹੈ, ਛੋਟੇ ਮੰਦਿਰ ਹੈ, ਹਰ ਮੰਦਿਰ ਕਵਰ ਕੀਤਾ ਹੋਇਆ ਹੈ। Thank you.
ਹਾਂਜੀ, ਅੱਜ ਮੈਂ ਕੇ ਕੇ ਅਗਰਵਾਲ, ਵਾਈਸ ਪ੍ਰਧਾਨ, ਸ੍ਰੀ ਸਨਾਤਨ ਧਰਮ ਸਭਾ ਬਠਿੰਡਾ। ਅੱਜ ਅਸੀਂ ਸ੍ਰੀ ਕ੍ਰਿਸ਼ਨ ਜਨਮ ਦੇ ਦਿਹਾੜੇ ਤੇ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਸ੍ਰੀ ਸਨਾਤਨ ਧਰਮ ਸਭਾ ਬਠਿੰਡਾ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਦੇ ਵਸਨੀਕ ਜਿਹੜੇ ਬਾਹਰ ਵੀ ਰਹਿੰਦੇ ਨੇ ਬਾਹਰਲੇ ਮੁਲਕਾਂ 'ਚ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਨਾਲ ਇਹ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਸਾਰੇ ਹਿੰਦੁਸਤਾਨ ਵਿੱਚ, ਪੰਜਾਬ ਵਿੱਚ, ਬਠਿੰਡੇ ਵਿੱਚ ਅਮਨ ਸ਼ਾਂਤੀ ਰਹੇ। ਇਹ ਅਸੀਂ ਤਿਉਹਾਰ ਕੋਈ ਅੱਜ ਪਹਿਲੀ ਵਾਰੀ ਨਹੀਂ, ਤਕਰੀਬਨ ਅਸੀਂ ਪੱਚੀ ਤੀਹ ਸਾਲ ਤੋਂ ਇਸੇ ਤਰ੍ਹਾਂ ਹੀ ਬੜੇ ਧੂਮਧਾਮ ਨਾਲ, ਸਾਡੇ ਸ਼ਿਵ ਮੰਦਿਰ ਹੈ ਮਹਿਣਾ ਚੌਂਕ ਦੇ ਵਿੱਚ, ਉੱਥੇ ਵੀ, ਇੱਥੇ ਵੀ ਸੰਗੋਆਣਾ ਬਸਤੀ ਮੰਦਿਰ ਹੈ, ਉੱਥੇ ਵੀ ਬੜੇ ਧੂਮਧਾਮ ਨਾਲ ਅਸੀਂ ਇਹ ਤਿਉਹਾਰ ਮਨਾਉਣੇ ਆ। ਇੱਕ ਦਫਾ ਫੇਰ ਮੈਂ ਐਸਐਸਡੀ ਸਭਾ ਵੱਲੋਂ ਸਾਰੇ ਹੀ ਬਠਿੰਡੇ ਦੇ ਲੋਕਾਂ ਨੂੰ ਖਾਸ ਤੌਰ ਤੇ ਵਧਾਈ ਦਿੰਦਾ।
ਅੱਜ ਅਸੀਂ ਬਹੁਤ ਹੀ ਪਵਿੱਤਰ ਤਿਉਹਾਰ ਹੈ ਜਨਮ ਅਸ਼ਟਮੀ ਦਾ, ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ। ਸਮੁੱਚੀ ਲੁਕਾਈ ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਅੱਜ ਮੰਦਰਾਂ ਦੇ ਵਿੱਚ ਹਰ ਜਗ੍ਹਾ ਪਹੁੰਚਣ ਨੇ। ਇੱਥੇ ਐਸਐਸਡੀ ਸਭਾ ਵੱਲੋਂ ਪ੍ਰਧਾਨ ਸਿੰਗਲਾ ਸਾਹਿਬ, ਕੇਵਲ ਜੀ, ਲਲਿਤ ਜੀ, ਸਾਰੇ ਇਹਨਾਂ ਦੀ ਟੀਮ ਹਰ ਵਾਰ ਦੀ ਤਰ੍ਹਾਂ ਬਠਿੰਡੇ ਦੇ ਵਿੱਚ ਬਹੁਤ ਵੱਡਾ ਸਥਾਨ ਹੈ ਜਿੱਥੇ ਬਠਿੰਡੇ ਸ਼ਹਿਰ ਦੇ ਲੋਕ ਆਉਂਦੇ ਨੇ। ਮੈਂ ਅੱਜ ਦੇ ਦਿਨ ਜਿੱਥੇ ਇੱਥੇ ਭਾਵਨਾ ਦੇ ਨਾਲ ਨਤਮਸਤਕ ਹੋਣਾ ਹੈ, ਉੱਥੇ ਇਸ ਦੇ ਦਿਨ ਸਮੁੱਚੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪ੍ਰਮਾਤਮਾ ਕਰੇ ਭਗਵਾਨ ਕ੍ਰਿਸ਼ਨ ਸਾਡੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਬਠਿੰਡਾ ਤਰੱਕੀ ਦੇ ਰਾਹਾਂ ਤੇ ਚੱਲੇ, ਸਾਡੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਮਜ਼ਬੂਤੀ ਵੱਲ ਰਵੇ। ਅਸੀਂ ਇੱਕ ਦੂਜੇ ਦੇ ਨਾਲ ਇਸੇ ਤਰ੍ਹਾਂ ਪਿਆਰ ਭਰੀ ਜਿਹੜੇ ਤਿਉਹਾਰ ਹੈ ਰਲ ਮਿਲ ਕੇ ਮਨਾਉਂਦੇ ਰਹੀਏ।